ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਸੀ ਚੰਗੇ ਭਵਿੱਖ ਲਈ, ਪਰ ਅੱਜ ਵੀ ਖਰਾਬ ਕਰ ਬੈਠੇ। ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ। ਬਾਹਰਲੇ ਮੁਲਕਾਂ 'ਚ ਕੁੜੀਆਂ ਸ਼ੂਗਰ ਡੈਡੀਆਂ ਦੇ ਡਾਲਰਾਂ ਦੀ ਚਕਾਚੌਂਧ ਅਤੇ ਮੁੰਡਿਆਂ ਦੇ ਇੰਦਰ ਜਾਲ ਵਿੱਚ ਕਿਵੇਂ ਫਸਦੀਆਂ ਨੇ। ਕੱਚੀ ਉਮਰ 'ਚ ਜਹਾਜ਼ ਚੜ੍ਹ ਗਈਆਂ ਕੁੜੀਆਂ ਨੂੰ ਉੱਧਰ ਜਾਂਦੇ ਹੀ ਬੋਚ ਲਿਆ ਜਾਂਦਾ ਹੈ। ਇੱਧਰ ਦੇ ਪ੍ਰੇਮ ਰਿਸ਼ਤੇ, ਵਿਆਹ ਦੇ ਰਿਸ਼ਤੇ ਹੌਲੀ-ਹੌਲੀ ਖੁਰਨ ਲੱਗ ਜਾਂਦੇ ਹਨ। ਓਪਨ ਕਲਚਰ ਦੀ ਹਵਾ ਲੱਗਦਿਆਂ ਹੀ ਕੀੜਿਆਂ ਨੂੰ ਵੀ ਖੰਭ ਉੱਗ ਆਉਂਦੇ ਹਨ। ਫਿਰ ਹੱਥਾਂ 'ਤੇ ਚੋਗ ਚੁਗਾਉਣ ਵਾਲਿਆਂ ਦਾ ਘਾਟਾ ਨਹੀਂ। ਮੁੰਡੇ ਕੁੜੀ ਦੀ ਦੋਸਤੀ ਆਮ ਗੱਲ ਹੈ। ਫਿਰ ਪਾਰਟੀ ਕਲਚਰ, ਇਕੱਠੇ ਆਉਣਾ ਜਾਣਾ ਰਹਿਣਾ, ਹੌਲੀ-ਹੌਲੀ ਸਭ ਅੰਗਰੇਜ਼ੀ ਹੋ ਜਾਂਦਾ ਹੈ। ਦੋਸਤੀ ਤੋਂ ਨਾਈਟ ਆਊਟ ਤੱਕ ਪਹੁੰਚਦੇ ਮੁੰਡੇ ਕੁੜੀਆਂ ਨੂੰ ਦੇਰ ਨਹੀਂ ਲੱਗਦੀ। ਗੱਲ ਵਿਆਹ ਕਰਵਾ ਕੇ ਗਈਆਂ ਕੁੜੀਆਂ ਤੱਕ ਹੀ ਸੀਮਤ ਰੱਖਦਾ ਹਾਂ। ਇਹਨਾਂ ਕੁੜੀਆਂ ਬਾਰੇ ਸੋਚਣ ਦਾ ਜੋ ਨਜ਼ਰੀਆ ਸਮਾਜ 'ਚ ਹੈ, ਉਹ ਇਹੋ ਹੈ ਕਿ ਨਵਾਂ ਵਿਆਹ ਹੈ, ਕੱਚੀ ਉਮਰ ਹੈ, ਓਪਨ ਹੈ, ਇਹਨੂੰ ਜ਼ਰੂਰਤ ਵੀ ਹੋਏਗੀ, ਕਿਉਂਕਿ ਸਰੀਰਕ ਸੰਬੰਧ ਕਾਇਮ ਹੋ ਜਾਣ ਮਗਰੋਂ ਕੁੜੀ ਲਈ ਇਹਨਾਂ ਤੋਂ ਦੂਰ ਰਹਿਣਾ ਔਖਾ ਹੁੰਦਾ ਹੈ। ਮੁੰਡਿਆਂ ਲਈ ਵੀ ਇਹ ਸੱਚ ਹੈ। ਇਸ ਲਈ ਕਲਾਸਮੇਟ, ਕੋ-ਵਰਕਰ ਨਾਲ ਦੋਸਤੀ, ਘੁੰਮਣ ਫਿਰਨ ਮਗਰੋਂ ਗੱਲਾਂ-ਗੱਲਾਂ 'ਚ ਕੈਨੇਡਾ ਰਹਿਣ ਵਾਲੇ ਇਹ ਮੁੰਡੇ ਕੁੜੀ ਨੂੰ ਸਰੀਰਕ ਰਿਸ਼ਤਿਆਂ ਤੱਕ ਲੈ ਹੀ ਆਉਂਦੇ ਹਨ। ਛੋਟੀ ਉਮਰ ਹੋਣ ਕਰਕੇ ਭਾਵਨਾਤਮਕ ਜ਼ਰੂਰਤਾਂ ਮੁੰਡੇ ਕੁੜੀਆਂ ਦੋਵਾਂ ਦੀਆਂ ਹੱਦਾਂ ਹੁੰਦੀਆਂ ਹਨ, ਜੋ ਸੱਤ ਸਮੁੰਦਰੋਂ ਪਾਰ ਫੋਨ ਉੱਤੇ ਬਹੁਤੀ ਦੇਰ ਪੂਰੀਆਂ ਨਹੀਂ ਹੋ ਸਕਦੀਆਂ। ਇੰਜ ਭਾਵਨਾਤਮਿਕ ਜ਼ਰੂਰਤ, ਇੱਕ ਦੂਸਰੇ ਦੀ ਮਦਦ, ਖਾਸ ਕਰਕੇ ਮੁੰਡੇ ਜੋ ਸੇਵਾਵਾਂ ਅਜਿਹੀਆਂ ਕੁੜੀਆਂ ਨੂੰ ਮੁਫਤ ਦਿੰਦੇ ਹਨ, ਉਹ ਹਨ ਕਾਲਜ ਜਾਂ ਕੰਮ ਜਾਂ ਪਾਰਟੀ ਜਾਂ ਹਸਪਤਾਲ ਜਾਂ ਕਿਸੇ ਮਾਰਕੀਟ ਵਗੈਰਾ 'ਚ ਡਰੋਪ ਜਾਂ ਪਿਕ ਕਰਨਾ। ਕਿਉਂਕਿ ਇੰਡੀਆ ਤੋਂ ਬਹੁਤੀਆਂ ਕੁੜੀਆਂ ਬਿਨਾਂ ਡਰਾਈਵਿੰਗ ਸਿੱਖੇ ਜਾਂ ਲਾਇਸੈਂਸ ਤੋਂ ਬਿਨਾਂ ਆਉਂਦੀਆਂ ਹਨ, ਪਰ ਇਹ ਬਹਾਨਾ ਜਿਹੇ ਹੀ ਹੁੰਦੇ ਹਨ। ਫਿਰ ਮਿਲਣੀ ਦਾ ਦੌਰ, ਵੀਕਐਂਡ ਪਾਰਟੀ, ਬਰਥਡੇ ਸੈਲੀਬ੍ਰੇਸ਼ਨ ਹੁੰਦੇ ਹਨ। ਫਿਰ ਡਰਿੰਕ ਕਰਨਾ ਇੱਕ ਕਲਚਰ ਬਣ ਹੀ ਚੁੱਕਾ ਹੈ। ਕਈ ਅਗਾਂਹ ਵਧੂ ਮੁੰਡੇ ਕੁੜੀਆਂ ਤੱਕ ਤਾਂ ਵੱਡੇ ਨਸ਼ੇ ਵੀ ਪਹੁੰਚ ਚੁੱਕੇ ਹਨ। ਕੈਨੇਡਾ 'ਚ ਵੱਡੀ ਮਾਤਰਾ 'ਚ ਚਿੱਟੇ ਵਰਗੇ ਨਸ਼ੇ ਸਮਗਲਿੰਗ ਕਰਨ 'ਚ ਪੰਜਾਬੀ ਮੋਹਰੀ ਹਨ, ਇਸਤੇਮਾਲ ਕਰਨ 'ਚ ਵੀ ਹੋਣਗੇ ਹੀ। ਖੈਰ, ਇੰਜ ਕੁੜੀਆਂ ਇੰਡੀਆ 'ਚ ਹੋਇਆ ਸਭ ਭੁਲਾ ਦਿੰਦੀਆਂ ਹਨ। ਇੱਕ ਪੜ੍ਹਾਈ, ਫਿਰ ਕੰਮ, ਫਿਰ ਜਿਸ ਨਾਲ ਗੱਲਬਾਤ ਹੈ ਉਸ ਨਾਲ ਰਹਿਣਾ, ਮਗਰ ਤਾਂ ਗੱਲ ਕਰਨ ਦਾ ਟਾਈਮ ਵੀ ਨਹੀਂ ਲੱਗਦਾ। ਫਿਰ ਲੜਾਈ ਝਗੜੇ, ਧਮਕੀਆਂ, ਕੁੜੀਆਂ ਰੋਂਦੀਆਂ ਹਨ ਲੜਾਈ ਕਰਕੇ। ਫਿਰ ਮੋਢਾ ਦੇਣ ਵਾਲੇ ਕੁੜੀਆਂ ਨੂੰ ਵਾਧੂ ਤੇ ਬਦਲੇ 'ਚ ਸਭ ਕੁਝ ਮਿਲ ਹੀ ਜਾਂਦਾ। ਫਿਰ ਇਹ ਹੁੰਦਾ ਪਾਰਟਨਰ ਬਦਲਦੇ ਦੇਰ ਨਹੀਂ ਲੱਗਦੀ। ਕੋ-ਵਰਕਰ ਜਾਂ ਕੁੜੀ ਦੂਸਰੇ ਕੰਮ 'ਤੇ ਸ਼ਿਫਟ ਹੋ ਗਈ, ਫਿਰ ਹੁਣ ਮਿਲਣ ਲਈ, ਰਹਿਣ ਲਈ ਟਾਈਮਿੰਗ ਨਹੀਂ ਮਿਲਦੀ। ਮੁੰਡੇ ਲਈ ਕੋਈ ਨਵੀਂ ਕੁੜੀ ਇੰਡੀਆ ਤੋਂ ਆਈ ਜਾਂ ਕਿਸੇ ਭਾਬੀ ਦੀ ਦੱਸ ਪੈ ਗਈ, ਉਹ ਉੱਧਰ, ਕੁੜੀ ਇੱਧਰ, ਨਵੇਂ ਕੰਮ 'ਤੇ ਨਵੇਂ ਕੋ-ਵਰਕਰ ਨਾਲ ਦੋਸਤੀ ਤੇ ਹੋਰ ਕਿੰਨਾ ਕੁਝ ਮੁੜ ਤੋਂ ਸ਼ੁਰੂ।
ਇਹ ਚੱਲਦਾ ਹੀ ਰਹਿੰਦਾ ਹੈ, ਬਾਹਰ ਆਮ ਗੱਲ ਹੈ। ਫਿਰ ਜਿਹੜੇ ਬਾਹਰ ਬੈਠ ਕੇ ਦੱਸਦੇ ਹਨ ਕਿ ਮੁੰਡੇ ਕੁੜੀਆਂ ਆਹ ਲੱਛਣ ਕਰਦੇ ਹਨ, ਉਹ ਖੁਦ ਦਾ ਦਾਅ ਲਾਉਣ ਨੂੰ ਕਾਹਲੇ ਹੀ ਰਹਿੰਦੇ ਐ। ਕੁੜੀ ਮੁੰਡੇ 'ਚ ਲੜਾਈ ਹੋਈ, ਇਹ ਖੁਦ ਦਾ ਮੋਢਾ ਅੱਗੇ ਕਰ ਦਿੰਦੇ ਹਨ। ਕਾਰ, ਕੰਮ, ਘਰ ਦੀ ਬੇਸਮੈਂਟ ਸਭ ਤਿਆਰ ਕਰੀ ਬੈਠੇ ਹੁੰਦੇ ਐ। ਪੱਕੇ ਸੈਟਲ ਬਿਜ਼ਨਸ ਵਾਲੇ ਕੁੜੀ ਦੀ ਪੀ ਆਰ ਦੀ ਫਾਈਲ ਲਗਾਉਣ ਦਾ ਹਰ ਸੰਭਵ ਯਤਨ ਕਰਦੇ ਹਨ। ਬਦਲੇ 'ਚ ਬਦਲੇ 'ਚ ਉਹੀ ਵੈਸਟਰਨ ਸੋਚ ਵਾਲਾ ਕੰਮ, ਸ਼ੂਗਰ ਡੈਡੀ, ਜਿਸ ਦਾ ਮੋਟਾ ਅਰਥ ਹੁੰਦਾ ਹੈ ਕਿ ਅਮੀਰ ਤੇ ਅਧਖੜ ਉਮਰ ਦੇ ਮਰਦ ਕੁੜੀਆਂ ਦੇ ਸਮੇਂ ਤੇ ਜਿਸਮ ਬਦਲੇ ਪੈਸੇ ਪੱਖੋਂ ਹਰ ਮਦਦ ਕਰਦੇ ਹਨ। ਇਹ ਚੁੱਪਚਾਪ ਸਭ ਨੂੰ ਪਤਾ ਹੋਣ ਦੇ ਬਾਵਜੂਦ ਚੱਲਦਾ ਹੈ। ਇਸ ਉਮਰ 'ਚ ਨਾ ਤਾਂ ਪਿਆਰ ਦਾ ਪਤਾ ਹੁੰਦਾ ਨਾ ਸੈਕਸ ਦਾ, ਕਿਸੇ ਨੂੰ ਸਿਰਫ਼ ਮੌਕਾ ਪੂਰਤੀ ਲਈ ਸਭ ਮਨਜ਼ੂਰ ਹੋਈ ਜਾਂਦਾ। ਮਗਰਲਿਆਂ ਨੂੰ ਇਹ ਸੱਚਾਈਆਂ ਨਹੀਂ ਪਤਾ ਕਿ ਇਹ ਪੰਜਾਬ ਦਾ ਕਲਚਰ ਨਹੀਂ ਕਿ ਸਰੀਰਕ ਰਿਸ਼ਤੇ ਕੋਈ ਗੁਨਾਹ ਹਨ, ਨਾ ਹੀ ਪਾਰਟਨਰ ਬਦਲਣਾ। ਇੱਥੇ ਤਾਂ ਜਿਵੇਂ ਬਾਕੀ ਤੁਰੀ ਜਾਂਦੇ ਐ, ਉਵੇਂ ਕੁੜੀਆਂ ਮੁੰਡੇ ਚੱਲੀ ਜਾਂਦੇ ਐ। ਪਰ ਮਗਰੋਂ ਬਚਦਾ ਹੈ ਤਣਾਅ, ਉਦਾਸੀ ਹੀ। ਰਿਸ਼ਤਾ ਇੱਥੇ ਕੋਈ ਪੱਕਾ ਨਹੀਂ ਗੰਢਦਾ। ਮੁੰਡੇ ਨੂੰ ਲੱਗਦਾ ਕੁੜੀ ਸਹੀ ਨਹੀਂ, ਵਿਆਹ ਕਰਵਾ ਕੇ ਆਈ ਏ, ਮੇਰੇ ਨਾਲ ਪੈ ਗਈ, ਹੋਰ ਕਿਸ-ਕਿਸ ਨਾਲ ਪੈ ਜੂ ਜਾਂ ਪਏਗੀ, ਕੋਈ ਪਤਾ ਨਹੀਂ। ਉਹ ਇੰਡੀਆ ਤੋਂ ਮਾਪਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਉਣਾ ਸਹੀ ਮੰਨਦੇ ਹਨ। ਕੁੜੀ ਨੂੰ ਮਗਰਲੇ ਦਾ ਬਹੁਤਾ ਚਾਅ ਰਹਿੰਦਾ ਨਹੀਂ, ਨਵੇਂ ਦੀ ਭਾਲ ਜਾਰੀ ਰਹਿੰਦੀ ਹੈ। ਜਦੋਂ ਵਿਆਹੇ ਹੋਏ ਨਾਲ ਲੜਾਈ ਹੁੰਦੀ ਹੈ, ਫਿਰ ਇੰਜ ਹੀ ਹੁੰਦਾ ਹੈ ਜਿਵੇਂ ਇਸ ਕੇਸ 'ਚ ਹੋਇਆ। ਪਤਾ ਤਾਂ ਲੱਗ ਹੀ ਜਾਂਦਾ ਹੈ, ਪਰ ਜਿਸ ਨਾਲ ਰਹਿੰਦੀ ਕੁੜੀ ਉਹਦੇ ਨਾਲ ਪਿਆਰ ਵੱਧ ਲੱਗਦਾ ਹੈ, ਪਰ ਮੁਸੀਬਤ ਪੈਂਦੇ ਉਹ ਵੀ ਛਾਲ ਮਾਰ ਦਿੰਦਾ। ਇਸ ਸਭ 'ਚ ਕਈ ਜ਼ਿੰਦਗੀਆਂ ਤੇ ਦੋ ਪਰਿਵਾਰ ਰੁਲ ਜਾਂਦੇ ਹਨ। ਮੈਂ ਤਾਂ ਇਹੋ ਕਹਾਂਗਾ ਕਿ ਆਪਣੇ ਧੀਆਂ ਪੁੱਤਾਂ ਦੇ ਨਾਮ 'ਤੇ ਜੂਆ ਨਾ ਖੇਡੋ। ਜਦੋਂ ਲਾਵਾਂ ਲੈ ਕੇ ਕੋਈ ਮੁੱਕਰ ਸਕਦਾ, ਇਕਰਾਰਨਾਮੇ ਕਿੱਥੇ ਖੜ੍ਹਨਗੇ? ਜਿਸ ਉਮਰ 'ਚ ਕੁੜੀਆਂ ਮੁੰਡੇ ਕੈਨੇਡਾ ਉਤਰਦੇ ਹਨ, ਉਸ ਉਮਰ 'ਚ ਤੁਸੀਂ ਵਫ਼ਾਵਾਂ ਦਾ ਵਹਿਮ ਨਾ ਪਾਲੋ। ਤੋਰ ਸਕਦੇ ਹੋ ਕੁੜੀ ਮੁੰਡੇ ਨੂੰ ਇਕੱਠੇ ਤੋਰੋ, ਛੇ ਕੁ ਮਹੀਨੇ 'ਚ ਵੀ ਤੋਰ ਸਕੋ ਉਹ ਵੀ ਵਧੀਆ। ਜਿੰਨਾ ਗੈਪ ਵਧੀ ਜਾਏਗਾ, ਧੋਖਾ ਹੋਣ ਦੇ ਚਾਂਸ ਵਧੀ ਜਾਣਗੇ। ਬੰਦਾ ਜਿੰਨਾ ਮਰਜ਼ੀ ਠੱਲ੍ਹ ਲਵੇ, ਕੁਦਰਤੀ ਲੋੜਾਂ ਨੂੰ ਰੋਕ ਹੀ ਨਹੀਂ ਸਕਦਾ। ਫਿਰ ਜਿਹੜੇ ਬਾਹਰ ਬੈਠੇ ਉਹ ਠੱਲ੍ਹਣ ਵੀ ਨਹੀਂ ਦਿੰਦੇ, ਉਹ ਚੋਅ ਖਿਲਾਰ ਕੇ ਰੱਖਦੇ ਹਨ।
ਅੱਜ ਨਹੀਂ ਤਾਂ ਕੱਲ੍ਹ ਚੂੜੇ ਵਾਲੀ ਨੇ ਫ਼ਸ ਹੀ ਜਾਣਾ। ਕਿਉਂਕਿ ਸ਼ਿਕਾਰੀ ਤੇ ਰੋਕ ਬੰਦਿਸ਼ ਨਹੀਂ ਹੈ। ਸ਼ਿਕਾਰ ਨੂੰ ਹੀ ਖੁਦ ਬਚਾ ਕੇ ਰੱਖਣਾ ਪੈਂਦਾ। ਸਬਰ ਟੁੱਟ ਜਾਂਦੇ ਹਨ, ਪਿਆਲੇ ਛਲਕ ਜਾਂਦੇ ਹਨ। ਦੋ ਅਲੱਗ ਕਲਚਰ ਆਪਸ 'ਚ ਰਲਦੇ ਹਨ, ਇਹੋ ਦੁਖਾਂਤ ਉਪਜਦਾ ਹੈ। ਪੰਜਾਬੀ ਕਲਚਰ ਜਿੱਥੇ ਮਰਦ ਨੂੰ ਕੁਝ ਵੀ ਕਰਨ ਦੀ ਇਜਾਜ਼ਤ ਹੈ, ਕੁੜੀ ਨੂੰ ਨਹੀਂ ਹੈ, ਇਹ ਕੈਨੇਡੀਅਨ 'ਚ ਨਹੀਂ ਹੈ। ਉੱਥੇ ਸਭ ਇੱਕੋ ਜਿਹੇ ਹੋਣ ਲੱਗਦੇ ਹਨ। ਇਕਰਾਰਨਾਮੇ ਨੂੰ ਕੋਈ ਵੀ ਵਕੀਲ ਦਸ ਹਜ਼ਾਰ 'ਚ ਫਜ਼ੂਲ ਸਾਬਤ ਕਰ ਸਕਦਾ ਹੈ। ਇਸ ਲਈ ਇੰਡੀਆ ਰਹਿ ਗਏ ਮੁੰਡੇ ਕੋਲ ਰੋਣ, ਝੁਰਨ ਜਾਂ ਖੁਦਕੁਸ਼ੀ ਵਰਗੇ ਕਦਮ ਚੁੱਕਣ ਤੋਂ ਬਿਨਾਂ ਕੁਝ ਬਚਦਾ ਨਹੀਂ। ਪਰ ਸਵਾਲ ਇਹ ਹੈ, ਜਦੋਂ ਪਤਾ ਹੈ ਮੈਂ ਜੂਏ ਵਿੱਚ ਹਾਰਨਾ ਹੈ, ਕਿਉਂ ਅਸੀਂ ਖੁਦ ਨੂੰ ਬਰਬਾਦ ਕਰ ਰਹੇ ਹਾਂ? ਲਾਲਸਾ ਦੀ ਚੱਕੀ ਬੰਦੇ ਨੂੰ ਕਾਸੇ ਜੋਗਾ ਨਹੀਂ ਛੱਡਦੀ। ਪੰਜਾਬੀ ਜਿੰਨੀ ਛੇਤੀ ਸਮਝ ਲੈਣਗੇ, ਉਨਾ ਵਧੀਆ, ਕਿਉਂਕਿ ਪਿੰਜਰੇ ਉੱਡ ਗਏ ਪੰਛੀ ਕਦੇ ਵੀ ਸਕੇ ਨਹੀਂ ਰਹਿੰਦੇ, ਨਾ ਹੀ ਅਗਲੇ ਸ਼ਿਕਾਰੀ ਰਹਿਣ ਦਿੰਦੇ ਹਨ। ਇੱਥੋਂ ਤੱਕ ਕਿ ਕੋਈ ਮੁੰਡਾ ਵੀ ਕੁੜੀ ਦੇ ਪੈਸੇ ਤੇ ਜਾਏਗਾ, ਉਹ ਵੀ ਇੰਝ ਹੀ ਕਰੇਗਾ। ਗੱਲਾਂ ਕੌੜੀਆਂ ਹਨ, ਪਰ ਹਾਜ਼ਮਾ ਦਰੁਸਤ ਕਰ ਦੇਣਗੀਆਂ। ਅਸੀਂ ਖੁਦ ਅਸਾਵੇਂ ਤੇ ਗੈਰ ਜ਼ਰੂਰੀ ਰਿਸ਼ਤਿਆਂ ਵਿੱਚ ਪੱਕੇ ਭਾਗੀਦਾਰ ਹਾਂ। ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।